ਹਾਂਜੀ ਮਿੱਤਰੋ, ਆਪਦੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿੱਤਰੋ, ਸਾਡਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲ ਰਿਹਾ ਹੈ ਤੇ ਜਿਹੜੀ ਵੀ ਆ ਜਾਨਵਰ ਦੀ ਮਿੱਤਰੋ ਸਾਡੇ ਚੈਨਲ ਤੇ ਐਡ ਕੀਤੀ ਜਾਂਦੀ ਹੈ, ਉਹ ਜਾਨਵਰ ਦੀ ਮਿੱਤਰੋ ਕੋਈ ਫੀਸ ਨਹੀਂ ਲੈਤੀ ਜਾਂਦੀ। ਸਾਰੇ ਜਾਨਵਰਾਂ ਦੀ ਐਡ ਫ੍ਰੀ ਵਿੱਚ ਕੀਤੀ ਜਾਂਦੀ ਹੈ। ਧੰਨਵਾਦ ਮਿੱਤਰੋ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਮਿੱਤਰੋ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਹੋਰ ਸੇਲ ਵਾਲੇ ਜਾਨਵਰਾਂ ਦੀ ਵੀਡੀਓ। ਤੇ ਮਿੱਤਰੋ, ਜਿਹੜੇ ਅੱਜ ਆਪਣੇ ਕੋਲ ਜਾਨਵਰ ਹੈ ਸਾਰੇ ਵਧੀਆ ਕੁਆਲਿਟੀ ਦੇ ਹੈਗੇ। ਤੇ ਮਿੱਤਰੋ, ਇਹ ਜਾਨਵਰ ਆਪਾਂ ਨੂੰ ਇੱਕੇ ਥਾਂ ਤੋਂ ਮਿਲ ਜਾਣਗੇ। ਅੱਜ ਮਿੱਤਰੋ ਆਪਣੇ ਕੋਲ ਦੋ ਘੋੜੀਆਂ ਨੇ ਸੇਲ ਲਈ ਤੇ ਦੋਹੇ ਘੋੜੀਆਂ ਮਿੱਤਰੋ ਗੱਭਣ ਨੇ। ਤੇ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ। ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਆਪਣੇ ਜਾਨਵਰਾਂ ਵੱਲ। ਤਾਂ ਪਹਿਲਾ ਜਾਨਵਰ ਹੈ ਇਹ ਨੁਕਰੀ ਘੋੜੀ। ਇਹਨੂੰ ਤੁਸੀਂ ਫੋਟੋਆਂ ਵੀਡੀਓ ਦੇਖ ਲਓ, ਬਹੁਤ ਚੰਗੀ ਘੋੜੀ ਹੈਗੀ, ਸ਼ੋਅ ਕੁਆਲਿਟੀ ਵਾਲੀ ਘੋੜੀ ਹੈ ਮਿੱਤਰੋ। ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਹੈਗੀ ਇਹ। ਹੱਡਾਂ ਪੈਰਾਂ ਤੁਸੀਂ ਆਪ ਦੇਖ ਲਓ, ਪੌੜ ਪੂੜ ਘੋੜੀ ਦਾ ਬਹੁਤ ਵਧੀਆ ਹੈਗਾ। ਬਾਕੀ ਬਾਲ ਭੌਰੀਆਂ ਦੀ ਪੂਰੀ ਸਾਫ਼ ਆ ਗਈ, ਪਿੱਠ ਪੁੜੇ ਦੀ ਬਹੁਤ ਚੰਗੀ ਆ। ਅੱਗੇ ਆਪਾਂ ਤੁਹਾਨੂੰ ਸਾਰੀ ਡਿਟੇਲ ਵਗੈਰਾ ਵੀ ਦਿੰਨੇ ਆ। ਇਹ ਘੋੜੀ ਦੀ 60 ਇੰਚ ਹਾਈਟ ਹੈਗੀ, 5 ਤੋਂ 6 ਸਾਲ ਉਮਰ ਹੈਗੀ, ਮੌਕੇ ਦੇ 4 ਮਹੀਨਿਆਂ ਦੀ ਗੱਭਣ ਹੈ ਜੀ। ਬਾਲ ਭੌਰੀਆਂ ਦੀ ਪੂਰੀ ਸਾਫ਼ ਆ, ਹਾਥੀ ਘੋੜੇ ਦੇ ਬੱਚੇ ਤੋਂ ਗੱਭਣ ਹੈ ਜੀ। ਪੂਰੇ ਠੰਡੇ ਸੁਭਾਅ ਦੀ ਸਾਊ ਸੀਲ ਘੋੜੀ ਹੈ ਜੀ। ਇਸ ਟਾਈਮ ਇਹ ਘੋੜੀ ਪੰਜਾਬ ਸਟੱਡ ਫਾਰਮ ਵਾਲੇ ਵੀਰਾਂ ਕੋਲੇ ਖੜੀ ਆ, ਜਿਨ੍ਹਾਂ ਕੋਲੇ ਮਿੱਤਰੋ 4 ਵਾਰ ਦਾ ਚੈਂਪੀਅਨ ਬਾਦਸ਼ਾਹ ਘੋੜਾ ਵੀ ਆ। ਤਾਂ ਜੇ ਕਿਸੇ ਸੱਜਣ ਮਿੱਤਰ ਨੇ ਘੋੜੀ ਲੈਣੀ ਹੋਵੇ ਜਾਂ ਕੋਈ ਡਿਟੇਲ ਵਗੈਰਾ ਦੱਸਣੀ ਰਹਿ ਗਈ ਹੋਵੇ ਘੋੜੀ ਦੀ, ਤਾਂ ਮਾਲਕ ਵੀਰਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਇਹਦੀ ਡਿਟੇਲ ਆਪਾਂ ਤੁਹਾਨੂੰ ਫੇਰ ਦੱਸ ਦਿੰਦੇ ਹਾਂ। 60 ਇੰਚ ਇਸ ਦੀ ਹਾਈਟ ਹੈਗੀ, 5 ਤੋਂ 6 ਸਾਲ ਉਮਰ ਹੈਗੀ, ਮੌਕੇ ਤੇ 4 ਮਹੀਨਿਆਂ ਦੀ ਗੱਭਣ ਆ, ਹਾਥੀ ਘੋੜੇ ਦੇ ਬੱਚੇ ਤੋਂ ਗੱਭਣ ਆ ਗਈ ਘੋੜੀ। ਪੰਜਾਬ ਸਟੱਡ ਫਾਰਮ ਇਹ ਖੜੀ ਹੈਗੀ, ਮਾਲਕ ਵੀਰਾਂ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਜਾਨਵਰ ਆਪਣੇ ਕੋਲੇ ਆਹ ਲਾਲ ਚੰਬੀ ਘੋੜੀ, ਇਹ ਵੀ ਮਿੱਤਰੋ ਪੰਜਾਬ ਸਟੱਡ ਫਾਰਮ ਵਾਲੇ ਵੀਰਾਂ ਕੋਲ ਹੀ ਖੜੀ ਹੈਗੀ। ਫੋਟੋਆਂ ਵੀਡੀਓ ਤੁਸੀਂ ਦੇਖ ਲਿਓ। ਸਵਾਰੀ ਵਗੈਰਾ ਦੀ ਪਾਸ ਹੈਗੀ, ਬਹੁਤ ਵਧੀਆ ਸਵਾਰੀ ਕਰਾਉਂਦੀ ਹੈ, ਠੰਡੇ ਸੁਭਾਅ ਦੀ ਘੋੜੀ ਹੈਗੀ। ਬਾਲ ਭੌਰੀਆਂ ਵਗੈਰਾ ਦੀ ਸਾਫ਼ ਆ, ਹੱਡਾਂ ਪੈਰਾਂ ਦੀ ਚੰਗੀ ਆ, ਪੌੜ ਪੂੜ ਬਹੁਤ ਚੰਗਾ ਘੋੜੀ ਦਾ, ਕੰਨ ਕੁੰਨ ਵਧੀਆ ਜੋੜਦੀ ਆ ਮਿੱਤਰੋ, ਚੰਗੀ ਸ਼ੌਕੀਨ ਘੋੜੀ ਹੈਗੀ। ਇਹ ਘੋੜੀ ਉਹ ਵੀਰਾਂ ਲਈ ਬਹੁਤ ਚੰਗੀ ਆ ਜਿਨ੍ਹਾਂ ਨੇ ਪਹਿਲੀ ਵਾਰ ਕੋਈ ਜਾਨਵਰ ਰੱਖਣਾ ਆ, ਜਿਨ੍ਹਾਂ ਨੂੰ ਪਹਿਲਾਂ ਕੋਈ ਐਕਸਪੀਰੀਅੰਸ ਵਗੈਰਾ ਨਹੀਂ ਹੈਗਾ ਘੋੜੀਆਂ ਵਗੈਰਾ ਰੱਖਣ ਦਾ, ਉਹ ਵੀਰਾਂ ਲਈ ਮਿੱਤਰੋ ਇਹ ਬਹੁਤ ਚੰਗੀ ਘੋੜੀ ਹੈਗੀ। ਬਾਕੀ ਤੁਸੀਂ ਚਿੱਟਾਪਨ ਵਗੈਰਾ ਚੈੱਕ ਕਰ ਸਕਦੇ ਹੋ, ਘੋੜੀ ਚਿੱਟਾਪਨ ਵਗੈਰਾ ਬਹੁਤ ਆ, ਤਾਂ ਬਹੁਤ ਚਾਂਸ ਹੈ ਵੀ ਇਹ ਨੁਕਰਾ ਬੱਚਾ ਦਊਗੀ। ਇਹਦੀ ਡਿਟੇਲ ਹੈ ਕਿ 61 ਇੰਚ ਇਸ ਦੀ ਹਾਈਟ ਹੈ, 7 ਸਾਲ ਇਸ ਦੀ ਉਮਰ ਹੈ, 4 ਮਹੀਨਿਆਂ ਦੀ ਗੱਭਣ ਆ ਜੀ। ਬਾਲ ਭੌਰੀਆਂ ਦੀ ਪੂਰੀ ਸਾਫ਼ ਆ, ਸਵਾਰੀ ਵਗੈਰਾ ਨੂੰ ਬਹੁਤ ਚੰਗੀ ਹੈਗੀ, ਪੂਰੇ ਠੰਡੇ ਸੁਭਾਅ ਦੀ ਘੋੜੀ ਆ।
ਇਹ ਵੀ ਪੰਜਾਬ ਸਟੱਡ ਫਾਰਮ ਵਾਲੇ ਵੀਰਾਂ ਕੋਲੇ ਘੋੜੀ ਇਸ ਟਾਈਮ ਖੜੀ ਹੈਗੀ। ਆਪਾਂ ਡਿਟੇਲ ਫੇਰ ਤੋਂ ਬੋਲ ਦਿੰਦੇ ਹਾਂ ਕਿ 61 ਇੰਚ ਇਸ ਦੀ ਹਾਈਟ ਹੈ, 7 ਸਾਲ ਉਮਰ ਆ, ਮੌਕੇ ਤੇ 4 ਮਹੀਨਿਆਂ ਦੀ ਗੱਭਣ ਆ ਜੀ। ਰੇਟ ਆਪਾਂ ਤੁਹਾਨੂੰ ਵੀਡੀਓ 'ਚ ਨਹੀਂ ਦੱਸ ਸਕਦੇ, ਪਰ ਆਪਾਂ ਤੁਹਾਨੂੰ ਹਿੰਟ ਦੇ ਦਿੰਦੇ ਆ ਵੀ ਜਿਹੜੇ ਦੋਹੇ ਜਾਨਵਰ ਆ ਉਹ ਤੁਹਾਨੂੰ ਆਮ ਮਾਰਕੀਟ ਨਾਲੋਂ ਬਹੁਤ ਘੱਟ ਰੇਟ 'ਚ ਮਿਲ ਜਾਣਗੇ। ਤਾਂ ਜੇ ਕਿਸੇ ਨੇ ਕੋਈ ਜਾਨਵਰ ਵਗੈਰਾ ਵੱਲ ਡਿਟੇਲ ਲੈਣੀ ਹੋਵੇ, ਜਾਨਵਰ ਖਰੀਦਣਾ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨੂੰ ਸੰਪਰਕ ਕਰ ਸਕਦੇ ਹੋ। ਬਾਕੀ ਸਾਰੀ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਆ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਸਾਡਾ ਨੰਬਰ ਚੱਲ ਰਿਹਾ, ਤੁਸੀਂ ਇਹਦੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਮਿੱਤਰੋ।